ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਆਪਣੇ ਚੈਨਲ ਨੂੰ Subscribe ਨਹੀਂ ਕੀਤਾ, ਉਹ ਚੈਨਲ ਨੂੰ Subscribe ਕਰ ਲਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ ਤੇ ਐਂਡ ਤੱਕ ਦੇਖਿਆ ਕਰੋ। ਤੇ ਅੱਜ ਚੱਲਦੇ ਆਂਗੇ ਕਾਲਜ। ਵੈਸੇ ਕਾਲਜ ਜਾਣਾ ਤਾਂ ਹੈ ਨਹੀਂ ਸੀ, ਪਰ ਅੱਜ ਹੈਗਾ ਟੈਸਟ, ਤਾਂ ਕਰਕੇ ਜਾਣਾ ਪੈਣਾ। ਤੇ ਉਹ ਤੋਂ ਬਾਅਦ ਆਪਾਂ ਜਾਣਾ ਗਾ ਰਿਸ਼ਤੇਦਾਰੀ 'ਚ, ਤੇ ਕੇਰਾਂ ਗਿਆਰਾਂ ਕੁ ਵਜੇ ਨੂੰ ਮੈਂ ਮੁੜ ਆਊਂਗਾ। ਟੈਸਟ ਦੇ ਕੇ ਚਾਲੀ ਮਿੰਟਾਂ ਦਾ ਐਮ ਐਸ ਟੀ ਹੁੰਦੇ ਹੁੰਦੇ ਜਿਹੜੇ ਉਹ ਆ, ਹਾਜ਼ਰੀ ਜ਼ਰੂਰੀ ਹੁੰਦੀ ਉਹਨਾਂ 'ਚ, ਤੇ ਤਾਂ ਕਰਕੇ ਜਲਦੀ ਮੁੜਾਂਗੇ ਅੱਜ। ਤੇ ਬਾਅਦ 'ਚ ਮਿਸਤਰੀ ਵੀ ਆਉਣਗੇ, ਚਾਰ ਕੁ ਦਿਨਾਂ ਦਾ ਕੰਮ ਰਹਿੰਦਾ। ਮਿਸਤਰੀ ਕੱਲ੍ਹ ਆਉਂਦਾ ਸੀ, ਕਹਿੰਦਾ ਚਾਰ ਕੁ ਦਿਨਾਂ ਦਾ ਕੰਮ ਰਹਿੰਦਾ, ਹਜੇ ਚਾਰ ਕੁ ਦਿਨ ਹੋਰ ਲੱਗ ਜਾਣਗੇ। ਤੇ ਉਦੋਂ ਮਗਰੋਂ ਆਪਾਂ ਚੱਲਾਂਗੇ ਫਿਰ ਰਿਸ਼ਤੇਦਾਰੀ 'ਚ। ਉਹ ਦੇਖਾਂਗੇ ਵੀ ਗੱਡੀ 'ਤੇ ਜਾਣਾ ਕਿ ਬੱਸ 'ਤੇ ਜਾਣਾ। ਤੇ ਵੀਡੀਓ 'ਚ ਐਂਡ ਤੱਕ ਬਣੇ ਰਹੋ, ਬਾਕੀ ਤੁਹਾਨੂੰ ਸਾਰਾ ਕੁਝ ਵੀਡੀਓ 'ਚ ਹੀ ਦਿਖਾਉਂਦੇ ਆ। ਲਓ ਵੀ ਮਿੱਤਰੋ, ਕਾਲਜ ਦਾ ਕੰਮ ਨਿਬੇੜ ਕੇ ਆਈ ਜਾਂਦੇ ਆ ਵਾਪਸ। ਇੱਧਰ ਖੜਾ ਹੁੰਦਾ ਆਪਣਾ ਪੈਂਚਰਾਂ ਵਾਲੀ ਦੁਕਾਨ ਤੇ ਮੋਟਰਸਾਈਕਲ। ਇਹ ਹੋ ਖੜਾ ਛਿਹੱਤਰ ਛਿਹੱਤਰ। ਚਲੋ ਚੱਲ ਗਏ।
ਟਾਈਮਿੰਗ ਕੀ ਹੈ ਸਹੀ?
ਆ ਜਾ ਆ ਜਾ, ਦੋ ਸਵਾ ਦੋ,
ਇੱਕ ਪਚਵੰਜਾ ਦਾ।
ਇਹ ਇੱਕ ਪਚਵੰਜਾ ਦਾ ਕਹੀ ਜਾਂਦੀ ਹੈ।
ਸਵਾ ਦੋ ਆ, ਸਵਾ ਦੋ।
ਉਹ ਤਾਂ ਇੱਕ ਦਾ ਇੱਕ ਪਚਵੰਜਾ ਦਾ ਅੱਗੇ ਤਾਂ ਕਹਿੰਦੇ ਉਹਦੇ ਤਾਂ ਲੇਟ ਹੋ ਗਈ ਦੂਜੇ ਜੱਸੂ ਨੂੰ ਚੜਾ ਕੇ ਆਇਆ।
ਆ ਜਾ ਓਏ, ਤਿਆਰ ਆ?
ਚੱਲ ਪਥਰਾਓ ਦੇਖ ਲਾਂਗੇ ਕਿ ਮਸ਼ੀਨਰੀ ਵਾਲਿਆਂ ਦੇ।
ਚੱਲ
ਆ ਵੀ ਦਈ ਫੋਨ।
ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ।
ਕਿਹੜੇ ਸਾਡੇ ਨਹੀਂ ਪਾਇਆ ਬਲੌਗ।
ਕਿੱਟ ਲਿਆ ਚੱਕ ਕੇ ਓਏ, ਕਿੱਟ ਲਿਆ ਚੱਕ ਕੇ।
ਭੈਣ ਦੀ ਗੇਟ ਚ ਵੀ ਤੇਰਾਂ ਚੱਲਣਾ ਪਈਆਂ ਯਾਰ।
ਕਿਹੜੇ ਚ?
ਇੱਧਰਲੇ ਚਾਵੇ ਇਹ ਹੁਣ ਡਿੱਗਿਆ ਡੁੱਗਿਆ ਹੋਣਾ ਵੇ। ਇੱਧਰਲੇ ਪਾਸੇ ਡਿੱਗਿਆ ਸੀ।
ਹੂੰ, ਉਹ ਸਾਨੂੰ ਹੁੰਦਾ ਜਿਹੜਾ ਇੰਨਾ ਕੁ ਤਾਂ ਬਾਹਰੋਂ ਵੀ ਹੋਇਆ।
ਕਿੱਥੇ ਤੇੜਾ ਚੱਲ ਗਿਆ? ਵਹਿਮ ਆ ਤੁਹਾਡੇ, ਵਹਿਮ ਦਾ ਇਲਾਜ ਕਰਾਉਣਾ ਪਊਗਾ।
ਪਾਲਾ ਕਿੱਟ। ਹੂੰ,
ਵਹਿਮ ਦਾ ਡਾਕਟਰ ਹੋਣਾ ਹੀ ਨਹੀਂ ਕੋਈ।
ਵਹਿਮ ਦਾ ਡਾਕਟਰ ਹੈ ਨਹੀਂਗਾ ਕੋਈ ਆਪਣੇ ਪਿੰਡ 'ਚ।
ਆਪਾਂ ਮੂਹਰੇ ਵੀ ਨਹੀਂ ਲੱਗੀ ਆਪਣੇ ਤੇ ਫਿਲਮ।
ਚੱਲਦੇ ਆਂਗੇ ਹੁਣ ਸਟੇਸ਼ਨ ਤੇ। ਹਾਂਜੀ, ਟਿਕਟ ਲੈ ਲਈ ਆਪਾਂ ਤੇ ਗੱਡੀ ਵੀ ਆਉਣ ਡਈ ਆ। ਗੱਡੀ ਕੀ ਕਰਨ ਡਈ ਆ? ਆਉਣ ਡਈ ਆ। ਨਾਲ ਮੇਰੇ ਜਾ ਰਿਹਾ ਕਰਨ ਸਿੰਘ ਜੀ।
ਇਹ ਆ ਗੋਨਿਆਣੇ ਮੰਡੀ ਦਾ ਰੇਲਵੇ ਸਟੇਸ਼ਨ।
ਹੌਲੀ ਹੌਲੀ ਆਉਣ ਡਈ।
ਬੈਠਦੇ ਆ ਗੱਡੀ 'ਚ ਫਿਰ। ਲਓ ਜੀ, ਟ੍ਰੇਨ ਫਰੀਦਕੋਟ ਪਹੁੰਚ ਗਈ ਹੈ। ਆਪਾਂ ਉਤਰਨਾ ਇਦੋਂ ਅੱਗੇ। ਲਓ ਜੀ, ਉਤਰਨ ਦਾ ਟਾਈਮ ਹੋ ਗਿਆ।
ਟ੍ਰੇਨ ਬਹੁਤ ਤੇਜ਼ ਆ।
ਤੇਜ਼ ਉਹ ਅਕੈਡਮੀ ਆ ਉਹ ਓਏ, ਹੈਂ ਅਕੈਡਮੀ ਆ ਉੱਥੇ ਉਹਦੀ ਤਿਆਰ, ਸ਼ੌਰਿਆ ਸੈਨ ਅਕੈਡਮੀ। ਫੌਜ ਦੀ, ਪੰਜਾਬ ਪੁਲਿਸ ਦੀ ਤੇ ਫੌਜ ਦੀ ਤਿਆਰੀ ਕਰਾਉਂਦੇ ਆ।
ਜੁਆਇਨ ਕਰੀਏ ਆਪਾਂ ਵੀ ਗੱਡੀ।
ਤੂੰ ਕਰ,
ਤੂੰ ਕਰ ਤੇਰੀ।
ਉਤਰਦੇ ਆਂਗੇ ਹੁਣ, ਬਸ ਹੌਲੀ ਹੋ ਗਈ ਆ ਗੱਡੀ। ਸਟੇਸ਼ਨ ਦਿਖਾਈਏ। ਲਓ ਜੀ, ਉਤਰ ਗਏ ਅਸੀਂ। ਸਾਨੂੰ ਬੰਦਾ ਲੈਣ ਆਇਆ, ਮੇਰੀ ਭੂਆ ਦਾ ਮੁੰਡਾ ਸਿਮਰ। ਆਹ ਸਟੇਸ਼ਨ ਦਾ ਨਾਂ ਵੀ ਉਹ ਖੜਾ ਮੋਟਰਸਾਈਕਲ। ਹਾਂਜੀ, ਗਿੱਲ ਸਾਹਿਬ ਕੇ ਘਰੇ ਪਹੁੰਚ ਗਏ ਆਪਾਂ ਤੇ ਟੈਂਟ ਟੁੰਟ ਲਾਈ ਬੈਠੇ ਹੈ, ਤਿਆਰੀਆਂ ਕਰੀ ਬੈਠੇ ਆ। ਬਾਕੀ ਕੁਛ ਤਿਆਰੀਆਂ ਚੱਲ ਹੀ ਰਹੀਆਂ। ਫੁੱਫੜ ਜੀ। ਹਾਂਜੀ, ਆਹ ਬੰਦੇ ਨੂੰ ਤਾਂ ਜਾਣਦੇ ਹੀ ਹੋਵੋਗੇ। ਆਹ ਡੇਰੇ ਬਾਰੇ ਜਾਣਕਾਰੀ ਪਤਾ ਕੀ?
ਆ ਬਹੁਤ ਪੁਰਾਣਾ ਡੇਰਾ ਬਾਬਿਓ।
ਠੀਕ ਆ। ਆਹ ਟਰੈਕਟਰ ਇਹਨਾਂ ਕੋਲ। ਬੈਗ ਲੈ ਜਾਏਗਾ?
ਬਾਹਰ ਕਰਾਉਣਾ ਬਾਬੇ ਦਾ ਨਾਮ ਲੱਗ ਜਾਣਾ।
ਅੰਦਰ ਅਲਾਉਡ ਨਹੀਂ ਹੈਗਾ ਟਰੈਕਟਰ ਲੈ ਜਾਣਾ। ਲਓ ਜੀ, ਪਾਂਡਾ ਸਟਿੱਕਰ ਲਈ ਜਾਂਦੇ ਆ। ਡਰਾਈਵਰੀ ਦੇਖ ਲਓ, ਮੈਂ ਕਹੀ ਜਾਂਦਾ ਹੌਲੀ ਚਲਾ, ਹੌਲੀ ਚਲਾ, ਨਹੀਂ ਮੰਨਦਾ।
ਹਾਂਜੀ, ਹੁਣ ਖਾਂਦੇ ਹੈਗੇ ਪ੍ਰਸ਼ਾਦਾ ਪਾਣੀ।
ਮਸਾ ਡਿੱਗਿਆ ਕਿ ਤੱਕ।
ਤੇ ਇੱਧਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਆ। ਕੱਲ੍ਹ ਨੂੰ ਭੋਗ ਦਾ ਪ੍ਰੋਗਰਾਮ ਦਿਖਾਵਾਂਗੇ ਫਿਰ। ਤੇ ਬਾਕੀ ਆਪਣੀ ਅੱਜ ਦੀ ਵੀਡੀਓ ਇੱਥੋਂ ਤੱਕ ਸੀ ਤੇ ਕੱਲ੍ਹ ਦੀ ਵੀਡੀਓ 'ਚ ਮਿਲਦੇ ਹਾਂ ਹੁਣ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।